ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਗੁਰੂ ਪਿਆਰੇ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਪੂ ਜੀ, ਇੱਕ ਨਾ ਨੌਜਵਾਨਾਂ ਦਾ ਸਵਾਲ ਸੀਗਾ ਪਿਛਲੇ ਅੰਦੋਲਨ ਦੌਰਾਨ, ਤੇ ਉਹਦਾ ਤੁਸੀਂ ਜਵਾਬ ਬਿਨਾਂ ਬੋਲੇ ਹੀ ਦਿੱਤਾ, ਕਿਉਂਕਿ ਪਿਛਲੀ ਵਾਰ ਨਾ ਕੁਝ ਨੌਜਵਾਨਾਂ ਦੇ ਗਿਲੇ ਸ਼ਿਕਵੇ ਸੀ ਕਿ ਸਾਨੂੰ ਨਾ ਜਿਹੜਾ ਸਾਡਾ ਨਿਸ਼ਾਨ ਸਾਹਿਬ ਆ ਉਹ ਲਾਉਣ ਤੋਂ ਰੋਕਿਆ ਗਿਆ, ਤੇ ਸਾਡੇ ਜਿਹੜੇ ਚੜ੍ਹਦੀ ਕਲਾ ਦੇ ਜੈਕਾਰੇ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਨੇ, ਤੇ ਉਹ ਲਾਉਣ ਤੋਂ ਵੀ ਰੋਕਿਆ ਗਿਆ। ਤਾਂ ਉਹਨਾਂ ਆਗੂਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਪਹਿਲਾਂ ਇਹ ਚੀਜ਼ਾਂ ਕਰਨ ਤੋਂ ਰੋਕਿਆ ਗਿਆ ਸੀਗਾ?
ਇਹ ਇਸ ਤਰ੍ਹਾਂ ਹੈ ਕਿ ਜਿਹੜੇ ਇਹ ਆਗੂ ਹੈ ਨਾ, ਜਿਹੜੇ ਇਹਨਾਂ ਚੀਜ਼ਾਂ ਤੋਂ ਰੋਕਦੇ ਆ, ਉਹ ਰਾਜਨੀਤਿਕ ਆਦਮੀ ਹੈ। ਅਸੀਂ ਇਹ ਜੈਕਾਰੇ ਨੂੰ ਨਾ ਕੋਈ ਰੋਕ ਸਕਿਆ, ਨਾ ਕੋਈ ਰੋਕੇਗਾ, ਨਾ ਕੋਈ ਰੁਕੇਗਾ। ਬਾਕੀ ਨੌਜਵਾਨ ਜਿਹੜੇ ਸਾਡੇ ਹੈ, ਉਹਨਾਂ ਦੇ ਹੌਸਲੇ ਬੁਲੰਦ ਹੈ। ਉਹ ਅਸੀਂ ਜਿੱਤ ਕੇ ਜਾਵਾਂਗੇ, ਜਿੱਤਾਂਗੇ, ਦਿੱਲੀ ਵੀ ਜਾਵਾਂਗੇ। ਬਾਕੀ ਉਹ ਲੀਡਰ ਅੱਜ ਸਾਡੇ ਹਾੜੇ ਕੱਢਦੇ ਆ ਕਿ ਭਾਈ ਸਾਨੂੰ ਵੀ, ਅਸੀਂ ਵੀ ਆ ਰਹੇ ਹਾਂ, ਸਾਨੂੰ ਵੀ, ਪਰ ਸਾਨੂੰ ਉਹਨਾਂ ਤੇ ਵਿਸ਼ਵਾਸ ਹੀ ਨਹੀਂ ਹੈ। ਜਿਸ ਤਰ੍ਹਾਂ ਅੱਗੇ ਸਾਡੇ ਉਦੋਂ ਲੀਡਰਾਂ ਨੇ, ਡੱਲੇਵਾਲ ਸਾਹਿਬ ਨੇ ਕਿਹਾ ਵੀ 10 ਦਿਨ ਖਲੋ ਜਾਓ, ਆਪਾਂ ਸਭ ਕੁਝ ਮੰਗਾਂ ਮਨਾ ਕੇ ਜਾਵਾਂਗੇ। ਪਰ ਉਹਨਾਂ ਨੂੰ ਉਦੋਂ ਰਾਜਨੀਤੀ ਦੀ ਹੈ, ਉਹਨਾਂ ਝੰਡੀ ਵਾਲੀ ਕਾਰ ਦੇਖਣ ਲੱਗ ਪਈ ਫਟਾਫਟ। ਕੋਈ ਆਂਦਾ ਵੀ ਮੈਂ ਮੁੱਖ ਮੰਤਰੀ ਬਣ ਜਾ, ਕੋਈ ਆਂਦਾ ਮੈਂ ਐਮਐਲਏ ਬਣ ਜਾ। ਉਹ ਜਿਹੜੀਆਂ ਦੁਰਗਾ ਮੰਗਾਂ ਸੀ ਉਹ ਹੀ ਮਨਾ ਕੇ ਆਉਣਾ ਸੀ, ਪਰ ਅੱਜ ਸਾਨੂੰ ਫੇਰ ਉਹਨਾਂ ਦੀ ਬਦੌਲਤ ਫੇਰ ਦੁਬਾਰਾ ਇਹ ਸੰਘਰਸ਼ ਕਰਨਾ ਪਿਆ।
ਤੇ ਇੱਕ ਨਾ ਨੌਜਵਾਨਾਂ, ਮਤਲਬ ਪਿਛਲੀ ਵਾਰ ਇੱਕ ਮੋਰਚੇ ਦੌਰਾਨ ਇੱਕ ਨੌਜਵਾਨ ਉੱਭਰਿਆ ਸੀ ਜਿਹਨੂੰ ਦੀਪ ਸਿੱਧੂ ਕਹਿੰਦੇ ਸੀਗੇ, ਤੇ ਉਹ ਦੀਪ ਸਿੱਧੂ ਦੇ ਦੌਰਾਨ ਕਈ ਜਣਿਆਂ ਨੇ ਉਹਨੂੰ ਟੈਗ ਲਾਏ ਵੀ ਇਹ ਖਾਲਿਸਤਾਨੀ ਹੈ, ਵੱਖਵਾਦੀ ਹੈ, ਗੱਦਾਰ ਆ। ਤਾਂ ਅੱਜ ਦੇ ਸਮੇਂ ਜਦੋਂ ਮੈਂ ਨੌਜਵਾਨਾਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਨੌਜਵਾਨ ਕਹਿੰਦੇ ਵੀ ਜੇ ਅੱਜ ਹੁੰਦਾ ਤਾਂ ਨੌਜਵਾਨਾਂ ਨੂੰ ਲਾਮਬੰਦ ਕਰਦਾ। ਤਾਂ ਅੱਜ ਇਸ ਮੋਰਚੇ ਨੂੰ ਦੀਪ ਸਿੱਧੂ ਦੀ ਕਿੰਨੀ ਕੁ ਘਾਟ ਰੜਕਦੀ ਆ?
ਇਹ ਵੇਖੋ ਜੀ, ਦੀਪ ਸਿੱਧੂ ਤੇ ਬਹੁਤ ਘਾਟ ਤੇ ਹੈ, ਪਰ ਜਿੰਨੇ ਵੀ ਸਾਰੇ ਦੀਪ ਸਿੱਧੂ ਹੈ, ਇਹ ਬਿਲਕੁਲ ਸਾਰੇ ਕੁਰਬਾਨੀਆਂ ਦੇਣ ਵਾਸਤੇ ਤਿਆਰ ਹੈ। ਪਰ ਲੇਕਿਨ ਇਹ ਜਿੰਨਾ ਲੋਕਾਂ ਨੇ ਆਖਿਆ ਦੀਪ ਸਿੱਧੂ ਖਾਲਿਸਤਾਨੀ ਹੈ, ਉਹ ਗਦਾਰ ਹੈ, ਇਹਨਾਂ ਵੱਲ ਕਿਹਾ, ਉਹ ਰਾਜਨੀਤਿਕ ਆਦਮੀ ਸੀ। ਉਹ ਅੱਜ ਸਾਹਮਣੇ ਆ ਗਏ ਸਾਡੇ, ਉਹ ਗਰਾਊਂਡ ਤੇ ਸਾਨੂੰ ਦਿਖਣ ਲੱਗ ਪਏ ਆ ਕਿ ਇਹ ਕਿਹੜੇ ਬੰਦੇ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਸਾਡੇ ਨੌਜਵਾਨਾਂ ਦੇ ਇਲਜ਼ਾਮ ਲਾਉਂਦੇ ਸੀ। ਅੱਜ ਅਸੀਂ ਦੀਪ ਸਿੱਧੂ ਠੀਕ ਹੈ, ਉਹਦੀ ਘਾਟ ਜ਼ਰੂਰ ਹੈ, ਪਰ ਅੱਜ ਸਾਡੇ ਕੋਲ ਜਿੰਨੇ ਵੀ ਆ ਸਭ ਦੀਪ ਸਿੱਧੂ ਹੀ ਹੈ, ਉਹਦੇ ਤੋਂ ਵੱਧ ਹੀ ਹੈ, ਘੱਟ ਨਹੀਂ। ਪਰ ਲੇਕਿਨ ਉਹਦੀ ਘਾਟ ਤੇ ਸਦਾ ਵਾਸਤੇ ਹੀ ਸਾਨੂੰ ਰਹੇਗੀ।
ਤੇ ਇੱਕ ਨਾ ਬਾਪੂ ਜੀ, ਜਿਵੇਂ ਅੱਜ ਨੌਜਵਾਨ ਥੋੜਾ ਜਿਹਾ ਗੁੱਸੇ 'ਚ ਭਾਵੁਕ ਹੋ ਗਏ ਸੀਗੇ, ਤੇ ਭਾਵੁਕ ਹੋਇਆ ਨੌਜਵਾਨ ਬਹੁਤ ਗਲਤ ਫੈਸਲੇ ਲੈ ਜਾਂਦੇ, ਕਿਉਂਕਿ ਨਵੀਂ ਉਮਰ ਆ, ਖੂਨ ਉਬਾਲੇ ਮਾਰਦਾ। ਤੇ ਇੱਥੇ ਮੈਂ ਰਾਜ ਸਿੰਘ ਖਾਲਸਾ ਨੇ ਸੁਨਾਮ ਤੋਂ ਸਮਾਜ ਸੇਵਕ ਨੇ, ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਪੁਰਜ਼ੋਰ ਅਪੀਲ ਕੀਤੀ ਨੌਜਵਾਨਾਂ ਨੂੰ ਕਿ ਜਮੀ ਸ਼ਾਂਤਮਈ ਪ੍ਰਦਰਸ਼ਨ, ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਕਹਿੰਦੇ ਓਨਾ ਚਿਰ ਕਿਸੇ ਤਰ੍ਹਾਂ ਦੀ ਹਿੰਸਕ ਭਾਵਨਾ ਨਹੀਂ ਪੈਦਾ ਕਰਨੀ। ਤਾਂ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਵੇਖੋ, ਗੱਲ ਇਹ ਹੈ ਕਿ ਨੌਜਵਾਨ ਠੀਕ ਹੈ, ਜੋਸ਼ ਦੇ ਨਾਲ ਹੋਸ਼ ਦੀ ਲੋੜ ਜ਼ਰੂਰੀ ਹੈ। ਨੌਜਵਾਨ ਜੋਸ਼ 'ਚ ਹੈ, ਪਰ ਹੋਸ਼ ਤੋਂ ਵਿੱਚ ਅਸੀਂ ਸਮਝਾਉਣਾ ਭਈ ਨਹੀਂ ਕਾਕਾ, ਅਜੇ ਨਹੀਂ, ਜਦੋਂ ਤੁਹਾਨੂੰ ਇਸ਼ਾਰਾ ਕਰਾਂਗੇ ਤੁਸੀਂ ਫਿਰ ਉਦੋਂ ਆਪਣੀ ਮਰਜ਼ੀ ਕਰ ਲਿਓ, ਪਰ ਅਜੇ ਨਹੀਂ, ਜਿੰਨਾ ਚਿਰ ਸਾਨੂੰ ਹਰੀ ਝੰਡੀ ਪਿੱਛੋਂ ਨਹੀਂ ਮਿਲਦੀ ਓਨਾ ਚਿਰ ਆਪਾਂ ਨਹੀਂ ਜਾ। ਹਾਂ, ਜਜ਼ਬਾਤ 'ਚ ਆਉਂਦੇ ਆ ਨੌਜਵਾਨ, ਜੇ ਨੌਜਵਾਨ ਜਜ਼ਬਾਤ 'ਚ ਨਾ ਆਊ ਤਾਂ ਕੀ ਕਰੂਗਾ? ਉਹ ਤੇ ਨੌਜਵਾਨ, ਉਹ ਤੇ ਕਹਿੰਦਾ ਫੜ ਲਓ, ਕਰ ਦਿਓ, ਪਰ ਉਹਨੂੰ ਅਸੀਂ ਇਹ ਸਮਝਾਉਣੇ ਨਹੀਂ ਬੇਟੇ, ਜੋਸ਼ ਨਾਲ ਹੋਸ਼ ਦੀ ਲੋੜ ਹੈ। ਤੇ ਅਸੀਂ ਉਹਨਾਂ ਨੂੰ ਇੱਥੇ ਬੈਠੇ ਅੱਗੇ ਇਸੇ ਕਰਕੇ ਬੈਠੇ, ਨਹੀਂ ਬੇਟੇ, ਜਿੰਨਾ ਚਿਰ ਪਿੱਛੋਂ ਇਸ਼ਾਰਾ ਨਹੀਂ ਆਉਂਦਾ ਓਨਾ ਚਿਰ ਆਪਾਂ ਕੋਈ ਕੰਮ ਨਹੀਂ ਕਰਨਾ।
ਕਿਉਂਕਿ ਆਹ ਤੁਹਾਡੇ ਇਸ਼ਾਰੇ ਵਾਲੀ ਗੱਲ ਮੈਂ ਜਮਾਂ ਸਹੀ ਮੰਨਦਾ, ਕਿਉਂਕਿ ਮੈਂ ਪਿਛਲੀ ਸਾਈਡ ਇੱਧਰਲੀ ਸਾਈਡ ਤਸਵੀਰਾਂ ਦੇਖ ਕੇ ਆਇਆ ਸੀ। ਮੇਰੇ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਦਿਖਾਵੇ, ਉੱਥੇ ਜਿਹੜੇ ਨੌਜਵਾਨ ਖੜੇ ਨੇ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਨੌਜਵਾਨ ਕਹਿੰਦੇ ਵੀ ਜਿੰਨਾ ਚਿਰ ਸਾਡੇ ਆਗੂ ਸਾਹਿਬਾਨ ਸਾਨੂੰ ਕੋਈ ਹੁਕਮ ਨਹੀਂ ਦਿੰਦੇ ਜਾਂ ਇਸ਼ਾਰਾ ਨਹੀਂ ਕਰਦੇ, ਓਨਾ ਚਿਰ ਅਸੀਂ ਇਹਨਾਂ ਨੂੰ ਤਾੜਾਂਗੇ ਜ਼ਰੂਰ, ਪਰ ਅਸੀਂ ਇੱਕ ਕਦਮ ਅੱਗੇ ਨਹੀਂ ਪੱਟਦੇ। ਇਹ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਹੈ ਕਿ ਨੌਜਵਾਨ ਤੁਹਾਡੇ ਨਾਲ ਮੋਢਾ ਜੋੜ ਕੇ ਖੜੇ ਨੇ, ਕਿਉਂਕਿ ਕਾਫੀ ਜਗ੍ਹਾ ਤੇ ਦੇਖਿਆ ਗਿਆ ਕਿ ਨੌਜਵਾਨ ਇੱਕ ਭੀੜ ਦਾ ਰੂਪ ਲੈ ਲੈਂਦੇ ਨੇ ਤੇ ਸਾਂਭਣਾ ਬਹੁਤ ਔਖਾ ਹੁੰਦਾ ਗਾ।
ਇਹ ਵੇਖੋ ਜੀ, ਨੌਜਵਾਨ ਸਾਡਾ ਆਉਣ ਵਾਲਾ ਭਵਿੱਖ ਹੈ, ਤੇ ਭਵਿੱਖ ਹੀ ਇਹਨਾਂ, ਅਸੀਂ ਜੇ ਕਹੀਏ ਵੀ ਅਸੀਂ ਇਹਨਾਂ ਵਾਸਤੇ ਲੜ ਰਹੇ ਹਾਂ, ਇਹਨਾਂ ਤੇ ਆਪਦਾ ਹੱਕ ਪਛਾਣਨਾ ਪਛਾਣਨਾ, ਅਸੀਂ ਵੀ ਇਹਨਾਂ ਬਾਰੇ, ਅਸੀਂ ਤੇ ਹੁਣ ਚੱਲੇ ਆ ਕਾਟੂ, 2 ਸਾਲ ਹੈ, 4 ਸਾਲ ਹੈ, 5 ਸਾਲ ਹੈ, ਅਸੀਂ ਲੜਾਈ ਲੜਾਂਗੇ, ਇਹਨਾਂ ਨੂੰ ਜਿੱਤ ਕੇ ਦੇਵਾਂਗੇ। ਬਾਕੀ ਗਰਾਊਂਡ 'ਤੇ ਹੈਗੇ ਆ, ਆਪਣੀਆਂ ਲੜਾਈਆਂ ਆਪ ਲੜਨਗੇ, ਇਹਨਾਂ ਨੂੰ ਪਤਾ ਹੈ। ਬਾਕੀ ਜੋਸ਼ ਹੈ, ਜੰਗ ਉਮਰ ਹੈ, ਜੰਗ ਤੋਂ ਬਿਨਾਂ ਕੋਈ ਨਹੀਂ ਹੁੰਦਾ, ਭਾਵੇਂ ਖੇਡ ਦਾ ਮੈਦਾਨ ਹੋਵੇ ਤੇ ਭਾਵੇਂ ਜੰਗ ਦਾ ਮੈਦਾਨ ਹੋਵੇ, ਤੇ ਇਹ ਜੰਗ ਮੁੰਡਾ ਹੀ, ਨੌਜਵਾਨ ਹੀ ਜਿੱਤ ਸਕਦਾ ਹੈ। ਹਾਂਜੀ।
ਤੇ ਇੱਕ ਨਾ ਹਰਿਆਣੇ ਦੇ ਵਿੱਚ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਚੀਜ਼ਾਂ, ਤੇ ਉੱਥੇ ਇਹ ਗੱਲ ਕਹੀ ਗਿਆ ਖੱਟਰ ਸਰਕਾਰ ਦੁਆਰਾ ਕਿ ਜਿਹੜਾ ਨੌਜਵਾਨ ਕਿਸਾਨੀ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਊਗਾ ਤਾਂ ਉਹਨੂੰ ਸਰਕਾਰੀ ਨੌਕਰੀਆਂ ਤੋਂ, ਸਰਕਾਰੀ ਸਹੂਲਤਾਂ ਤੋਂ ਵਾਂਝਾ ਰੱਖਿਆ ਜਾਊਗਾ ਤੇ ਉਹਦਾ ਬਣਦਾ ਪਾਸਪੋਰਟ, ਬਾਹਰ ਜਾਣ ਵਾਸਤੇ ਉਹਨੂੰ ਪਾਸਪੋਰਟ ਤੋਂ ਵੀ ਵਾਂਝਾ ਰੱਖਿਆ ਜਾਊਗਾ। ਖੱਟਰ ਸਰਕਾਰ ਨੂੰ ਇੱਥੋਂ ਕੀ ਬੇਨਤੀ ਕਰੋਗੇ ਤੁਸੀਂ?
ਖੱਟਰ ਸਰਕਾਰ ਨੂੰ ਕਹਿੰਦੇ ਆ ਕਿ ਇਨਸਾਨਾਂ ਵਾਲਾ ਕੰਮ ਕਰੇ, ਤੂੰ ਇੱਕ ਇਨਸਾਨ ਹੈ, ਜਾਨਵਰਾਂ ਵਾਲਾ ਕੰਮ ਨਾ ਕਰ, ਉਹਨਾਂ ਦਾ ਹੱਕ ਹੈ, ਤੂੰ ਹੱਕ ਛੀਨ ਰਿਹਾ ਹੈ। ਜਿਹੜਾ ਮੁੰਡਾ ਪੜ੍ਹਿਆ ਲਿਖਿਆ BA MA ਜਾਂ ਡਬਲ MA ਆ, ਉਹਦਾ ਨੌਕਰੀ ਦਾ ਅਧਿਕਾਰ ਹੈ। ਤੂੰ ਕੌਣ ਹੈ ਉਹਦੇ ਨੌਕਰੀ ਤੋਂ ਕੱਢਣ ਵਾਲਾ, ਜਾਂ ਉਹਨੂੰ ਕੌਣ ਹੈ ਤੂੰ ਉਹਦਾ ਪਾਸਪੋਰਟ ਰੋਕਣ ਵਾਲਾ? ਇਹ ਤੇ ਹਿੰਦੁਸਤਾਨ ਦਾ ਸੰਵਿਧਾਨ ਹੈ ਨਾ, ਉਹਦੇ ਵਿੱਚ ਉਹਨੂੰ ਅਧਿਕਾਰ ਹੈ, ਉਹਨੇ ਬਾਹਰ ਵੀ ਜਾ ਸਕਦਾ, ਉਹਦਾ ਪਾਸਪੋਰਟ ਬਣਾ ਸਕਦਾ, ਜਿਹੜਾ ਪੜ੍ਹਿਆ ਲਿਖਿਆ ਉਹਨੂੰ ਨੌਕਰੀ ਦਾ ਵੀ ਅਧਿਕਾਰ ਹੈ। ਤੇ ਜੇਕਰ ਖੱਟਰ ਹੈ, ਇੱਕ ਗੱਲ ਇਹਨੂੰ ਬੇਨਤੀ ਵੀ ਕਰਾਂਗੇ ਵੀ ਖੱਟਰ ਸਾਹਿਬ ਇਨਸਾਨਾਂ ਵਾਲਾ ਕੰਮ ਕਰ, ਪਰ ਇਹ ਇਨਸਾਨ ਹੈ ਹੀ ਨਹੀਂ। ਜੇ ਇਹਨੂੰ ਪਤਾ ਹੋਵੇ ਗ੍ਰਹਿਸਤੀ ਕੀ ਹੁੰਦੀ ਹੈ, ਇਹਦੀ ਸ਼ਾਦੀ ਹੋਈ ਹੋਵੇ, ਇਹਦੇ ਬੱਚੇ ਹੋਣ, ਇਹਨੂੰ ਪਤਾ ਲੱਗੇ ਬੱਚਿਆਂ ਦਾ ਕੀ ਭਵਿੱਖ ਹੁੰਦਾ ਹੈ, ਇਹ ਤੇ ਛੜਾ ਮਲੰਗ ਹੈ। ਆਂਹਦੇ ਹੁੰਦੇ ਨਾ ਰੰਨ ਨਾ ਕੰਨ, ਹਾਂਜੀ, ਨਾ ਇਹਨੇ ਕੁੜੀ ਵਿਆਹੁਣੀ ਨਹੀਂ, ਤੇ ਨਹੁੰ ਲਿਆਉਣੀ ਨਹੀਂ, ਇਹਦਾ ਕੀ, ਇਹਦਾ ਦੀਨ ਮਜ਼ਹਬੀ ਕੋਈ ਨਹੀਂ, ਤੇ ਇਹਨੂੰ ਕੋਈ ਇਨਸਾਨ ਨਹੀਂ ਕਹਿ ਹੀ ਨਹੀਂ ਸਕਦੇ। ਇਹਦੇ ਅਧੂਰਾ ਆਦਮੀ ਹੈ।
ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਪੰਜਾਬ ਦਾ ਏਰੀਆ ਪੈਂਦਾ ਤੇ ਪੰਜਾਬ ਦੇ ਏਰੀਆ ਦੇ ਵਿੱਚ ਹਰਿਆਣੇ ਦਾ ਡਰੋਨ ਆ ਕੇ ਆਪਣੇ ਨੌਜਵਾਨਾਂ ਤੇ ਆਪਣੇ ਬਜ਼ੁਰਗਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟਦਾ, ਤੇ ਮੁੱਖ ਮੰਤਰੀ ਸਾਹਿਬ ਨੇ ਹਜੇ ਤੱਕ ਕੋਈ ਕਰੜੇ ਹੱਥੀਂ ਸੈਂਟਰ ਸਰਕਾਰ ਨੂੰ ਜਾਂ ਹਰਿਆਣਾ ਸਰਕਾਰ ਨੂੰ ਕੋਈ ਜਵਾਬ ਨਹੀਂ ਦਿੱਤਾ।
ਇਹ ਜੀ ਸਾਨੂੰ ਬੜੀਆਂ ਉਮੀਦਾਂ ਸੀ ਇਹ ਸਾਡੇ ਮੁੱਖ ਮੰਤਰੀ ਤੇ। ਇਹ ਸਾਡੇ ਨਾਲ ਹੀ ਦਿੱਲੀ ਧਰਨਿਆਂ 'ਚ ਬਹਿੰਦਾ ਸੀ, ਸਾਡੇ ਨਾਲ ਹੀ ਕੇਲੇ ਖਾਂਦਾ ਹੁੰਦਾ ਸੀ। ਸਾਨੂੰ ਆਖਣਾ, ਬਾਪੂ ਇੱਕ ਵਾਰ ਰਾਜ ਮੇਰਾ ਆ ਗਿਆ, ਤੁਹਾਡੀ ਬੰਬੀਆਂ ਦੇ ਉੱਤੋਂ ਰਾਜ ਚੱਲੂਗਾ, ਤੁਹਾਡੇ ਖੁੰਡਾਂ ਤੋਂ ਰਾਜ ਚੱਲੂਗਾ। ਪਰ ਉਹ ਚੀਜ਼ਾਂ ਸਭ ਭੁੱਲ ਗਿਆ। ਇਹ ਕਹਿੰਦਾ ਹੁੰਦਾ ਸੀ ਕਿ ਮੈਂ ਪੀਟਰ ਇੰਜਨ ਚੱਲਦਾ ਹੁੰਦਾ ਸੀ, ਉਹਦੇ ਧੂੰਏਂ ਵਾਲੇ ਪਾਸੇ ਪੈਂਦਾ ਹੁੰਦਾ ਹਾਂ, ਸਲੈਂਸਰ 'ਚ ਜਾਂਦਾ ਵੀ ਮੱਛਰ ਨਾ ਲੜੇ। ਅੱਜ ਉਹ ਚੀਜ਼ਾਂ ਸਭ ਭੁੱਲ ਗਿਆ। ਸਭ ਤੋਂ ਜ਼ਿਆਦਾ ਧਰਨੇ ਸਾਨੂੰ ਇਹਦੇ ਖਿਲਾਫ ਲਾਉਣੇ ਪਏ, ਕਿਉਂ ਇਹ ਉਹ ਬੰਦਾ ਨਹੀਂ ਰਿਹਾ ਜਿਹੜਾ ਅਸੀਂ ਮੁੱਖ ਮੰਤਰੀ ਬਣਾਇਆ, ਉਹ ਨਹੀਂ ਰਿਹਾ। ਇਹ ਹੋਰ ਹੀ ਮਤਲਬ ਲੀਡਰ ਬਣ ਗਿਆ। ਨਹੀਂ ਤੇ ਚੰਗਾ ਹੀ ਅਸੀਂ ਇਹਨੂੰ ਚੰਗਾ ਕਰਕੇ ਗਿਣਿਆ ਸੀ। ਇਹ ਕਰਕੇ ਇਹਨੂੰ ਹਾਰਾ ਨਾਰਾ ਮਾਰਨਾ ਚਾਹੀਦਾ ਸੀ, ਨਹੀਂ ਮਾਰਿਆ ਤੇ ਚਲੋ ਅਸੀਂ ਤੇ ਮਾਰ ਹੀ ਰਹੇ ਹਾਂ, ਹਾਂਜੀ, ਪਰ ਇਹਦਾ ਫਰਜ਼ ਬਣਦਾ ਹੈ ਵੀ ਖੱਟਰ ਨੂੰ ਕਹਿਣਾ ਵੀ ਇਹ ਤੇਰੇ ਵਾਸਤੇ ਗਲਤ ਹੈ, ਨਾ ਕਰ।
ਪਿੰਡਾਂ ਵਿੱਚ ਕੁਝ ਲੋਕ ਅਕਾਲੀ ਦਲ ਦੇ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਸਮੇਂ ਦੇ ਵਿੱਚ ਕਿਸਾਨਾਂ ਵਾਸਤੇ ਸੁਨਹਿਰੀ ਯੁੱਗ ਸੀ, ਕਿਉਂਕਿ ਅਸੀਂ ਕਿਸਾਨਾਂ ਨੂੰ ਮੋਟਰਾਂ ਲਵਾ ਕੇ ਦਿੱਤੀਆਂ, ਸਹੀ MSP ਤੇ ਰੇਟ ਦਿੱਤੇ। ਸਾਡੇ ਸਮੇਂ ਦੇ ਵਿੱਚ ਕਿਸਾਨਾਂ ਲਈ ਇੱਕ ਇਹੋ ਜਿਹਾ ਯੁੱਗ ਪੈਦਾ ਹੋ ਗਿਆ ਸੀ ਜਿਹਨੂੰ ਕਿਸਾਨ ਸੁਨਹਿਰੀ ਯੁੱਗ ਕਹਿੰਦੇ ਨੇ। ਬਾਦਲਾਂ ਦੇ ਹੁਣ ਤੱਕ ਦੇ ਕੀਤੇ ਕੰਮਾਂ ਨੂੰ ਤੁਸੀਂ ਕਿਸਾਨਾਂ ਲਈ ਸੁਨਹਿਰੀ ਯੁੱਗ ਮੰਨਦੇ ਹੋ?
ਵੇਖੋ ਜੀ, ਸੁਨਹਿਰੀ ਯੁੱਗ ਕੀ ਕਰੀਏ, ਸੁਨਹਿਰੀ ਯੁੱਗ ਕਾਹਦਾ ਸੀ? ਇਹਨਾਂ ਲੁੱਟਿਆ ਵੀ ਤੇ ਕੁੱਟਿਆ ਵੀ। ਹਾਂ ਠੀਕ, ਇਹਨਾਂ ਨੂੰ ਮੰਨਦੇ ਹਾਂ ਕਿ ਧਾਰਮਿਕ ਸੀ, ਧਾਰਮਿਕ ਹੋਣ ਕਰਕੇ ਇਹਨਾਂ ਨੂੰ ਅਸੀਂ ਮੰਨਦੇ ਰਹੇ, ਪਰ ਇਹਨਾਂ ਜਦੋਂ ਆਹ ਜਿਹੜਾ ਕਾਨੂੰਨ ਬਣਾਇਆ ਸਾਡਾ, ਜਿਨ੍ਹਾਂ ਬੱਚਿਆਂ ਨੇ BEd ਕੀਤੀ ਹੈ ਉਹਨਾਂ ਨੂੰ ਨੌਕਰੀ ਵਾਸਤੇ ਨਾ ਦੁਬਾਰਾ ਟੈਸਟ ਦਿਓ, ਇਹ ਬਾਦਲਾਂ ਦੀ ਦੇਣ ਹੈ। ਫਿਰ ਇਹਨਾਂ ਸਾਡੀਆਂ ਇੱਕ ਪਾਸੇ ਤੇ ਕਹਿੰਦੇ ਰਹੇ ਜੀ ਆਪਣਾ ਨੰਨੀ ਛਾਂ, ਦੂਜੇ ਪਾਸੇ ਸਾਡੀਆਂ ਕੁੜੀਆਂ ਨੂੰ ਗੁੱਤਾਂ ਤੋਂ ਫੜ ਫੜ ਕੇ ਇਹਨਾਂ ਨੇ ਧਰਨੇ ਭਾਵੇਂ ਆਂਗਣਵਾੜੀ ਵਰਕਰ ਸੀ ਭਾਵੇਂ ਟੀਚਰ ਸੀ, ਇਹਨਾਂ ਪੂਰਾ ਉਹਨਾਂ ਨੂੰ ਡਾਂਸ ਕਰਾਇਆ। ਇਹ ਕਦੋਂ ਕਿਸਾਨਾਂ ਦੇ, ਹਾਂ ਇਹਦੇ ਹਾਥੀ ਕੇ ਦੰਦ ਖਾਣੇ ਕੇ ਲਈ ਔਰ ਦਿਖਲਾਣੇ ਕੇ ਲਈ ਔਰ ਇਹਨਾਂ ਬਹੁਤ ਲੁੱਟਿਆ। ਸਾਡੇ ਕਿਸਾਨ ਸੰਘਰਸ਼ ਕਮੇਟੀ ਪਹਿਲਾਂ ਚੱਲਦੀ ਹੁੰਦੀ ਮਾਝੇ 'ਚ, ਸਭ ਤੋਂ ਜ਼ਿਆਦਾ ਪਹਿਲਾਂ ਡਾਂਗ ਇਹਨਾਂ ਅਕਾਲੀ ਦਲ ਨੇ ਉਹਨਾਂ ਨੂੰ ਵਾਹੀ।
ਤੇ ਇੱਕ ਨਾ ਬਾਪੂ ਜੀ ਹੋਰ ਸਵਾਲ ਸੀਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਲੋਕ ਸਭਾ ਚੋਣਾਂ ਨੇ ਤੇ ਅਕਾਲੀ ਦਲ ਬਾਦਲ ਤੇ BJP ਕਹਿ ਰਹੀ ਹੈ ਵੀ ਆਉਣ ਵਾਲੇ ਸਮੇਂ 'ਚ ਸ਼ਾਇਦ ਅਸੀਂ ਇਕੱਠੇ ਹੋ ਕੇ ਚੋਣਾਂ ਲੜੀਏ। ਤੇ ਜਿਵੇਂ ਪਿਛਲੀ ਵਾਰ ਅੰਦੋਲਨ ਦੌਰਾਨ ਇੱਕ ਰੌਲਾ ਪਿਆ ਸੀ ਜਾਂ ਜਿਹੜੇ ਨੌਜਵਾਨ ਸੀ ਉਹ ਇਹ ਗੱਲ ਕਹਿੰਦੇ ਸੀ ਕਿ ਅਸੀਂ ਬਾਈਕਾਟ ਕਰਾਂਗੇ ਸਾਰੇ ਰਾਜਨੀਤਿਕ ਪਾਰਟੀਆਂ ਦਾ, ਕਿਉਂਕਿ ਜਿੰਨਾ ਚਿਰ ਸਾਡੇ ਹੱਕ 'ਚ ਕੋਈ ਬੋਲਦਾ ਨਹੀਂ, ਸਾਡੇ ਹੱਕ 'ਚ ਕੋਈ ਆਉਂਦਾ ਨਹੀਂ। ਕੀ ਇਹ ਮੋਰਚੇ ਦੌਰਾਨ ਜਾਂ ਮੋਰਚੇ ਤੋਂ ਬਾਅਦ ਫਿਰ BJP ਤੇ ਬਾਦਲਾਂ ਦਾ ਵਿਰੋਧ ਹੋਣਾ ਸ਼ੁਰੂ ਹੋਊਗਾ?
ਵੇਖੋ ਜੀ, ਜਿਹਦੇ ਨਾਲ ਬੀਜੇਪੀ ਉਹਦਾ ਤਾਂ ਵਿਰੋਧ ਹੋਣਾ ਹੀ ਹੋਣਾ ਹੈ, ਕਿਸਾਨਾਂ ਦਾ ਵਿਰੋਧ ਰੱਜ ਕੇ ਕਰਨਾ ਹੈ। ਦੂਜੀ ਗੱਲ, ਅਸੀਂ ਗੈਰ ਰਾਜਨੀਤਿਕ ਮੋਰਚਾ, ਵੋਟਾਂ ਸਾਡੇ ਸਾਰਿਆਂ ਦੀਆਂ ਹੈਗੀਆਂ, ਵੋਟਾਂ ਨੇ ਪਾਉਣੀਆਂ ਪਾਉਣੀਆਂ, ਪਾਵਾਂਗੇ ਪਾਰਟੀ ਨੂੰ ਨਹੀਂ, ਜਿਹੜਾ ਕੋਈ ਚੰਗਾ ਲੀਡਰ ਹੋਊ, ਚੰਗਾ ਮੁੰਡਾ, ਉਹਨੂੰ ਵੋਟਾਂ ਪਾਵਾਂਗੇ। ਇਹ ਸਾਡਾ ਅਧਿਕਾਰ ਹੈ, ਵੋਟ ਸਾਡੀ ਹੈ ਤੇ ਪਾਉਣੀ ਤਾਂ ਹੈ, ਪਰ ਲੇਕਿਨ ਪਾਰਟੀ ਨੂੰ ਨਹੀਂ ਪਾਵਾਂਗੇ। ਜੇ ਅਸੀਂ ਆਖੀਏ ਵੀ ਅਕਾਲੀ ਬੀਜੇਪੀ, ਇਹਨੂੰ ਕਿੱਦਾਂ ਪਾ ਦਾਂਗੇ? ਇਹਨਾਂ ਨੂੰ ਤੇ ਅਸੀਂ ਉਦੋਂ ਦੱਸਾਂਗੇ ਜੇ ਮੌਕਾ ਆਏਗਾ, ਜਦੋਂ ਇਹ ਸਾਡੇ ਕੋਲ ਜਾਣਗੇ ਤੇ ਇਹਨਾਂ ਨੂੰ ਫੇਰ ਆਖਾਂਗੇ ਭਈ ਅਸੀਂ ਬੜਾ ਮੱਛਰ ਲੜਾਇਆ ਤੇ ਹੁਣ ਤੁਸੀਂ ਇੱਧਰ ਤੁਹਾਡਾ ਰਸਤਾ ਆ ਵਾ, ਇੱਧਰ ਤੁਹਾਡਾ ਰਸਤਾ ਨਹੀਂ ਕੋਈ ਹੈਗਾ।
ਜੇ ਮੋਦੀ ਨੇ ਪਹਿਲਾਂ ਵਾਂਗ ਕਹਿਤਾ ਵੀ ਹੁਣ ਮੈਂ ਚੰਗੇ ਦਿਨ ਲੈ ਕੇ ਆਉਂਗਾ ਜਾਂ ਨੌਜਵਾਨਾਂ ਨੂੰ ਰੋਜ਼ਗਾਰ ਦੂੰਗਾ, ਫੇਰ?
ਚੰਗੇ ਦਿਨ ਤੇ ਉਹ ਬਹੁਤ ਕੁਛ ਆਂਦਾ, ਚੰਗੇ ਦਿਨ ਤੇ ਉਹਦੇ ਆ, ਸਾਡੇ ਕਦੇ ਚੰਗੇ ਦਿਨ ਹੈ? ਇੱਕ ਆਮ ਆਦਮੀ ਹੀ ਉਹ ਆ ਕੇ ਤੇ ਸਮਝ ਲਓ ਵੀ ਪ੍ਰਧਾਨ ਮੰਤਰੀ ਬਣ ਗਿਆ, ਹੁਣ ਉਹ ਚੰਗੇ ਦਿਨ ਲੋਕਾਂ ਦੇ ਲਿਆਉਂਦਾ। ਚੰਗੇ ਦਿਨ ਕਿੱਥੇ ਲਿਆਉਂਦਾ? ਭਈ ਅਸੀਂ ਜੋ ਮੰਗ ਚੰਗੇ ਦਿਨ ਤੇ ਸਾਡੇ ਤਦ ਹੀ ਆਉਣਗੇ ਨਾ, ਸਾਨੂੰ ਆਹ ਜਿਹੜੇ ਇੱਕ ਸਾਡੇ ਕਾਨੂੰਨ ਲਾਗੂ ਕਰ ਦੇਵੇ, ਸਾਡੇ ਚੰਗੇ ਦਿਨ ਆ ਗਏ। ਤੇ ਜੇ ਗੱਲਾਂ ਬਾਤਾਂ 'ਚ ਚੰਗੇ ਦਿਨ ਆ, ਉਹ ਤਾਂ ਨਹੀਂ ਆਉਣਗੇ।
ਤੇ ਇੱਕ ਬਾਪੂ ਆ ਮੇਰੇ ਕਾਨੂੰਨਾਂ ਤੋਂ ਯਾਦ ਆਈ ਗੱਲ, ਇੱਕ ਨਾ ਮਜ਼ਦੂਰ ਜਥੇਬੰਦੀਆਂ ਪਿੰਡਾਂ ਦੇ ਵਿੱਚ ਇਹ ਗੱਲ ਕਹਿ ਰਹੀਆਂ ਨੇਗੀਆਂ ਵੀ, ਇੱਕ ਨਾ ਬਾਪੂ ਜੀ ਮਜ਼ਦੂਰ ਜਥੇਬੰਦੀਆਂ ਇਹ ਗੱਲ ਕਹਿ ਰਹੇ ਨੇ ਵੀ ਕਿ ਜਦੋਂ ਕਿਸਾਨ ਜਥੇਬੰਦੀਆਂ ਨੇ ਆਪਦੇ ਹੱਕ ਲੈਣੇ ਹੁੰਦੇ ਨੇ ਉਹ ਤਾਂ ਸਾਰੇ ਇਕੱਠੇ ਹੋ ਕੇ ਚੱਲ ਜਾਂਦੇ ਨੇ, ਪਰ ਸਾਨੂੰ ਜਦੋਂ ਅਸੀਂ ਆਪਦੀ ਪੂਰੀ ਦਿਹਾੜੀ ਮੰਗਦੇ ਹਾਂ ਜਾਂ ਫਿਰ ਅਸੀਂ ਤੂੜੀ ਦੀ ਟਰਾਲੀ ਮੰਗਦੇ ਹਾਂ ਤਾਂ ਸਾਡੇ ਵਾਰੀ ਕਿਸਾਨ ਰੇਟ ਚੱਕ ਦਿੰਦੇ ਨੇ। ਤਾਂ ਕੀ ਜੇ MSP ਤੇ ਸਵਾਮੀਨਾਥਨ ਦੀ ਰਿਪੋਰਟ ਜਦੋਂ ਮਿਲਦੀ ਆ ਤੁਹਾਨੂੰ, ਜਦੋਂ ਲਾਗੂ ਹੁੰਦੀ ਆ, ਤੁਸੀਂ ਮਜ਼ਦੂਰਾਂ ਨੂੰ ਪੂਰਾ ਹੱਕ ਦਓਗੇ ਉਹਨਾਂ ਦਾ?
ਵੇਖੋ ਜੀ, ਮਜ਼ਦੂਰ ਤੇ ਸਾਡੇ ਨੌ ਮਾਸ ਦਾ ਰਿਸ਼ਤਾ ਹੈ। ਜੇ ਕਿਸਾਨ ਹੈ ਤੇ ਮਜ਼ਦੂਰ ਹੈ, ਜੇ ਮਜ਼ਦੂਰ ਹੈ ਤੇ ਕਿਸਾਨ ਹੈ। ਮੰਨ ਲਓ ਅਸੀਂ ਝੋਨੇ ਦਾ ਕੱਦੂ ਕਰ ਦਿੱਤਾ, ਕੱਦੂ ਕਰਨਾ ਸਾਡਾ ਫਰਜ਼ ਹੈ, ਜਿਹੜਾ ਝੋਨਾ ਤੇ ਮਜ਼ਦੂਰ ਨੇ ਲਾਉਣਾ ਨਾ, ਜੇ ਮਜ਼ਦੂਰ ਨੂੰ ਅਸੀਂ ਪੂਰਾ ਹੱਕ ਨਾ ਦੇਵਾਂਗੇ ਤਾਂ ਉਹ ਕਿਸ ਤਰ੍ਹਾਂ? ਇਹ ਬਿਲਕੁਲ ਰਾਜਨੀਤਿਕ ਬੰਦੇ ਕਹਿੰਦੇ, ਮਜ਼ਦੂਰ ਨਹੀਂ ਕਹਿੰਦੇ। ਮਜ਼ਦੂਰ ਸਾਡੇ ਨਾਲ ਹੈ, ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਮਜ਼ਦੂਰ ਨੂੰ ਕਿਤੇ ਵੀ ਅਸੀਂ ਪਛਾਣ ਨਹੀਂ ਵੇਖਦੇ, ਤੂੜੀ ਵੀ ਦਿੰਨੇ ਆ, ਕਣਕ ਵੀ ਦਿੰਨੇ ਆ, ਸਭ ਕੁਝ ਉਹਨੂੰ ਦਿੰਨੇ ਆ।
ਮਜ਼ਦੂਰ ਜਥੇਬੰਦੀਆਂ ਨੂੰ ਅਪੀਲ ਕਰਦੇ ਹੋ ਕਿ ਇਸ ਸ਼ਾਂਤਮਈ ਪ੍ਰਦਰਸ਼ਨ ਦੇ ਵਿੱਚ ਆਉਣ?
ਹਾਂ, ਉਹ ਆਈਆਂ ਵੀ ਤੇ ਆਉਣਗੀਆਂ, ਕੁਝ ਆ ਰਹੀਆਂ, ਕੁਝ ਆ ਜਾਣਗੀਆਂ। ਬਾਕੀ ਮਜ਼ਦੂਰ ਸਾਡੇ ਨਾਲ ਹੈ, ਮਜ਼ਦੂਰਾਂ ਨੂੰ ਤੇ ਬਿਲਕੁਲ ਸਾਡਾ ਤੇ ਨੌ ਮਾਸ ਦਾ ਰਿਸ਼ਤਾ ਹੈ। ਜੇ ਮਜ਼ਦੂਰ ਨਹੀਂ ਤੇ ਕਿਸਾਨ ਨਹੀਂ, ਜੇ ਕਿਸਾਨ ਨਹੀਂ ਤੇ ਮਜ਼ਦੂਰ ਨਹੀਂ। ਇਹ ਕਰਕੇ ਕੋਈ ਇਹ ਜਿਹੜੇ ਕੁਝ ਰਾਜਨੀਤਿਕ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਆ, ਜਿਹੜਾ ਮਜ਼ਦੂਰ ਸਾਡਾ ਉਹ ਬਿਲਕੁਲ ਇਹ ਗੱਲ ਨਹੀਂ ਕਰਦਾ।
ਤੇ ਨੌਜਵਾਨਾਂ ਨੂੰ ਅਖੀਰ ਤੇ ਜਾਬਤੇ ਦੇ ਵਿੱਚ ਰਹਿਣ ਲਈ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਨੌਜਵਾਨ ਹੁਣ ਭਾਵੁਕ ਹੋ ਜਾਂਦੇ ਨੇ ਵਿੱਚ ਵਿੱਚ, ਤੁਹਾਡੇ ਆਗੂ ਸਾਹਿਬਾਨ ਸੰਭਾਲ ਜ਼ਰੂਰ ਲੈਂਦੇ ਨੇ, ਪਰ ਉਹਨਾਂ ਨੂੰ ਹਮੇਸ਼ਾ ਲਈ ਇੱਕ ਗੱਲ ਬਿਠਾਉਣ ਲਈ ਉਹਨਾਂ ਦੇ ਦਿਲ 'ਚ ਕੀ ਕਹੋਗੇ ਵੀ ਤੁਸੀਂ ਸ਼ਾਂਤ ਰਹੋ, ਉਹਦੇ ਲਈ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਉਹਨਾਂ ਨੂੰ ਕਹਿੰਦੇ ਵੀ ਸ਼ਾਂਤ ਰਹੋ, ਸ਼ਾਂਤ ਰਹੋ ਤੇ ਆਪਾਂ ਲੜਾਈ ਜਿੱਤਾਂਗੇ, ਜਾਵਾਂਗੇ, ਜਦੋਂ ਸਾਡੇ ਲੀਡਰ ਆਖੇ ਗਾਂਹ ਜਾਵਾਂਗੇ। ਇੱਕ ਗੱਲ ਨੌਜਵਾਨਾਂ, ਜਿਹੜੇ ਨੌਜਵਾਨ ਹੈ ਉਹ ਭਾਵੁਕ ਨਾ ਹੋਣਗੇ ਤੇ ਕੀ ਕਰਨਗੇ? ਜੰਗ ਮੁੰਡੇ ਆ, ਖੂਨ ਗਰਮ ਹੈ, ਉਹ ਤੇ ਆਪਣਾ ਆਪ ਵਿਖਾਉਣਗੇ, ਕਿਉਂ ਜਵਾਨੀ ਹੈ। ਪਰ ਅਸੀਂ ਉਹਨਾਂ ਨੂੰ ਕਹਾਂਗੇ, ਬੇਨਤੀ ਕਰਾਂਗੇ, ਵੇਖਾਂਗੇ, ਪਰ ਅੱਜ ਨਹੀਂ, ਸਮਾਂ ਆਉਣ ਤੇ ਜਾਂ ਸਾਨੂੰ ਪਿੱਛੋਂ ਹਰੀ ਝੰਡੀ ਆਈ ਤੁਹਾਡਾ ਜ਼ੋਰ ਵੇਖਾਂਗੇ। ਉਹ ਤੇ ਵਾਕਿਆ ਹੀ ਮੁੰਡੇ ਹੱਥਾਂ ਨੂੰ ਦੰਦੀਆਂ ਵੱਢਦੇ, ਛੱਡੋ ਤੇ ਸਹੀ।
ਪਰ ਅਸੀਂ ਉਹਨਾਂ ਨੂੰ ਆਨੇ ਬਈ
ਬਜ਼ੁਰਗਾਂ ਤੇ ਉਹਨਾਂ ਦੇ ਬਜ਼ੁਰਗਾਂ ਤੇ ਪਹਿਲੇ 2 ਦਿਨ ਜੀ ਲਗਾਤਾਰ ਇਹਨਾਂ ਨੇ ਗ੍ਰਨੇਡ ਸਿੱਟੇ ਆ ਤੇ ਗੋਲੀਆਂ ਮਾਰੀਆਂ, ਤੇ ਉਹ ਭਾਵੁਕ ਨਾ ਹੋਣਗੇ ਕੀ ਕਰਨਗੇ?
ਕਿਉਂਕਿ ਇਹ ਦੇਖਿਆ ਜਾ ਸਕਦਾ ਕਿਉਂਕਿ ਜਦੋਂ ਬਜ਼ੁਰਗਾਂ ਦੇ ਉੱਤੇ ਇਦਾਂ ਦਾ ਤਸ਼ੱਦਦ ਹੋਵੇ ਤਾਂ ਨੌਜਵਾਨਾਂ ਦਾ ਖੂਨ ਉਬਾਲਾ ਮਾਰਨਾ ਆਮ ਜਿਹੀ ਗੱਲ ਹੈ, ਕਿਉਂਕਿ ਇਹ ਪੰਜਾਬ ਦੀ ਧਰਤੀ ਆ, ਇਹ ਹਰੀ ਸਿੰਘ ਨਲੂਏ ਦੀ ਧਰਤੀ ਆ, ਮਹਾਰਾਜਾ ਰਣਜੀਤ ਸਿੰਘ ਧਰਤੀ ਆ।
ਗ੍ਰਨੇਡ ਵਰਤਿਆ ਜੀ ਇਹਨਾਂ ਨੇ, ਜਿਹੜੇ ਦੂਜੇ ਦੇਸ਼ ਤੇ ਸਿੱਟਦੇ ਆ, ਬਹੁਤ ਜ਼ਖਮੀ ਹੋਏ, ਅੱਖਾਂ ਨਿਕਲ ਗਈਆਂ। ਤੇ ਦੱਸੋ ਹੁਣ ਕੀ ਕਰਨਗੇ? ਪਹਿਲਾਂ ਤਾਂ ਨੌਜਵਾਨ ਹੈ ਨਹੀਂ ਸਾਡੇ ਨਾਲ, ਪਹਿਲਾਂ ਤਾਂ ਬਜ਼ੁਰਗ ਹੀ ਸੀ ਜਿੱਦੇ ਇਹਨਾਂ ਨੇ 2 ਦਿਨ ਪੂਰਾ ਆਪਦਾ ਖੇਡ ਖੇਡਿਆ। ਹਾਂਜੀ,
ਨੌਜਵਾਨ ਬਹੁਤ ਵੱਡੀ ਤਾਦਾਦ ਦੇ ਵਿੱਚ ਰੋਜ਼ ਆਉਂਦੇ ਇੱਕ ਵਾਰ, ਪਰ ਅਸੀਂ ਜਿੱਦਾਂ ਸਾਡੇ ਸਰਦਾਰ ਸਰਵਣ ਸਿੰਘ ਪੰਧੇਰ, ਸਰਦਾਰ ਡੱਲੇਵਾਲ ਸਾਹਿਬ ਜਿਹੜੇ ਆ ਉਧਰ ਆ ਉਹ ਮੋਰਚੇ ਦੇ ਉੱਤੇ, ਜਿੰਨਾ ਚਿਰ ਸਾਨੂੰ ਆਰਡਰ ਨਹੀਂ ਹੋਊਗਾ ਓਨਾ ਚਿਰ ਅਸੀਂ ਅੱਗੇ ਨਹੀਂ ਜਾਣਾ। ਦੂਜੀ ਗੱਲ ਨੌਜਵਾਨਾਂ ਦੀ, ਇੱਕ ਇਹ ਪੁਰਾਣੇ ਕਥਨ ਚੱਲਦੇ ਆ, ਇਹ ਅੱਜ ਕੋਈ ਹਿਮਾਲਿਆ ਨਵੇਂ ਨਹੀਂ ਆਏ, ਇਹ ਨਾਦਰ ਸ਼ਾਹ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਜਿਹੜੇ ਮੱਸੇ ਰੰਗੜ ਵਰਗੇ, ਇਹ ਉਹ ਰੰਗੜ ਆ, ਮੋਦੀ ਸ਼ਾਹ ਜੁੰਡਲੀ ਆ ਜਿਹੜੀ, ਉਹਨਾਂ ਰੰਗੜਾਂ ਦੀ ਇਹ ਪੈਦਾਵਾਰੀ ਆ। ਪਰ ਅਸੀਂ ਦੱਸਣਾ ਚਾਹੁੰਦੇ ਆ, ਇੱਕ ਲੋਹੜੀ ਤੇ ਗਾਣਾ ਗਾਉਂਦੇ ਆ, ਦੁੱਲੇ ਧੀ ਵਿਆਹੀ ਦੁੱਲੇ ਸ਼ੱਕਰ ਪਾਈ, ਦੁੱਲੇ ਦੇ ਪਿਓ ਦੀ ਤੇ ਦੁੱਲੇ ਦੇ ਦਾਦੇ ਦੀ ਖੱਲ ਲਾਹ ਕੇ ਲਾਹੌਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਟੰਗੀ ਗਈ। ਜਦੋਂ ਦਾਦੇ ਦੀ ਖੱਲ ਟੰਗੀ ਗਈ, ਪੁੱਤ ਨੇ ਪੱਟ ਚੁੱਕੀ, ਪੁੱਤ ਦੀ ਖੱਲ ਲਾਹ ਕੇ ਡਰਾਉਣ ਵਾਸਤੇ ਉਹਦੀ ਖੱਲ ਲਾਹ ਕੇ ਫਿਰ ਦਰਵਾਜ਼ੇ ਤੇ ਟੰਗੀ, ਤੇ ਦੁੱਲਾ ਇਹੋ ਜਿਹਾ ਯੋਧਾ ਜਵਾਨ ਹੋਇਆ, ਉਹਨੇ ਇਹਨਾਂ ਦਾ ਸਭ ਕੁਝ ਹੀ ਖੋਹ ਲਿਆ ਤੇ ਇੱਕ ਇਹੋ ਜਿਹਾ ਇਹਨਾਂ ਦਾ ਹੰਗੜਾਊ ਭੰਨਿਆ, ਇਹਨਾਂ ਨੂੰ ਯਾਦ ਕਰਾਤਾ। ਤੇ ਇਹ ਹਰੀ ਸਿੰਘ ਨਲੂਏ ਦੇ ਵਾਰਸ ਆ, ਬੰਦਾ ਸਿੰਘ ਬਹਾਦਰ ਦੇ ਵਾਰਸ ਆ। ਇਹ ਜਿੱਦਣ ਨੌਜਵਾਨੀ ਨਾਲ ਤੁਰੀ, ਵਾਕਈ ਅਸੀਂ ਜਾਣਦੇ ਹਾਂ ਅਸੀਂ ਬਜ਼ੁਰਗ ਆ, ਪਰ ਪੁੱਟਣਾ ਇਹ ਇਹਨਾਂ ਯੋਧਿਆਂ ਜਵਾਨਾਂ ਨੌਜਵਾਨਾਂ ਨੇ ਆ। ਅਸੀਂ ਇਹਨਾਂ ਦੇ ਨਾਲ ਹੋ ਕੇ ਪਹਿਲਾਂ ਮਰਾਂਗੇ, ਇਹਨਾਂ ਨੂੰ ਅੱਗੇ ਹੋ ਕੇ ਨਹੀਂ ਮਰਨ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਅੱਜ ਜਿਹੜੇ ਨੌਜਵਾਨ ਨੇ ਉਹ ਪਹਿਲੇ ਨੌਜਵਾਨ ਨਹੀਂ ਰਹੇ, ਪੜ੍ਹੇ ਲਿਖੇ ਨੌਜਵਾਨ ਨੇ, ਬੜੀ ਸੋਚ ਤੇ ਸਮਝ ਦੇ ਨਾਲ ਚੱਲਦੇ ਆ। ਅਸੀਂ ਜਿਹੜੀ ਗੱਲ ਉਹਨਾਂ ਨੂੰ ਕਹਿੰਦੇ ਆ, ਸਾਡੇ ਉਹ ਕਹਿਣਾ ਮੰਨ ਕੇ ਤੇ ਫੇਰ ਅੱਗੇ ਵੱਧਦੇ ਆ। ਬਿਲਕੁਲ ਉਹ ਆਪਣੇ ਪੜ੍ਹੇ ਲਿਖੇ ਦੇ ਵਿਚਾਰ ਦੇ ਨਾਲ ਚੱਲਦੇ। ਪਹਿਲੇ ਵਾਲਾ ਇਹਨਾਂ ਦਾ ਨੌਜਵਾਨਾਂ ਦਾ ਜਲਵਾ ਜਿਹੜਾ ਵਾ ਉਹ ਨਹੀਂ ਆ, ਸਾਡੇ ਨਾਲ ਸੋਚ ਸਮਝ ਕੇ ਬਿਲਕੁਲ ਚੱਲਣ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ।
ਤੁਸੀਂ ਬਜ਼ੁਰਗਾਂ ਨੂੰ ਪੁੱਛਦੇ ਸੀ ਨਾ ਵੀ ਲੇਬਰ ਵਾਸਤੇ ਹੱਕ ਨਹੀਂ ਮੰਗਦੇ। ਜਦੋਂ ਸਾਡਾ ਕਣਕ ਝੋਨੇ ਦਾ ਸੀਜ਼ਨ ਹੁੰਦਾ, ਆਮ ਲੇਬਰ ਦੀ 200 ਤੋਂ 400 ਰੁਪਏ ਦਿਹਾੜੀ ਹੁੰਦੀ ਹੈ, ਤੇ ਉਹਨਾਂ ਨੂੰ ਅਸੀਂ 400 ਤੋਂ 500 ਰੁਪਈਆ ਟਰਾਲੀ ਲਾਹੁਣ ਦਾ ਦਿੰਦੇ। ਉਹ ਚਾਰ ਚਾਰ ਬੰਦੇ ਰਲ ਕੇ ਹਜ਼ਾਰ ਹਜ਼ਾਰ
ਦੇਖੋ, ਇਹ ਪਤਾ ਕੀ ਚੱਕਰ ਹੈ, ਇਹ ਮੇਰਾ ਸਵਾਲ ਨਹੀਂ ਸੀਗਾ।
ਜਿੰਨਾ ਹੱਕ ਬਣਦਾ ਸੀਜ਼ਨ ਆਉਣ ਤੇ ਉਹ ਫੁੱਲ ਦਿਹਾੜੀ ਦਿੰਦੇ। ਅਸੀਂ ਉਦੋਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ 300 ਰੁਪਈਆ 400, ਉਦੋਂ 1000 1500 ਰੁਪਈਆ ਤੀਕ ਦਿਹਾੜੀ ਪਾਉਂਦੇ ਆ।
ਦੇਖੋ ਬਾਪੂ ਜੀ, ਇਹ ਮੇਰਾ ਸਵਾਲ ਨਹੀਂ ਸੀਗਾ। ਇਹ ਪਤਾ ਜਦੋਂ ਪਿੰਡਾਂ 'ਚ ਆਪਾਂ ਸੱਥਾਂ ਤੇ ਬਹਿੰਦੇ ਆ, ਉਦੋਂ ਕੁਛ ਕੁ ਜਿਹੜੇ ਪਿੰਡ 'ਚ ਸ਼ਰਾਰਤੀ ਅਨਸਰ ਹੁੰਦੇ ਨੇਗੇ, ਜਾਂ ਜਿਨ੍ਹਾਂ ਦਾ ਕੰਮ ਸਿਰਫ ਲੋਕਾਂ ਨੂੰ ਭੰਡਣਾ ਹੀ ਹੁੰਦਾ ਜਾਂ ਲੋਕਾਂ 'ਚ ਫੁੱਟ ਪਾਉਣਾ ਹੀ ਹੁੰਦਾ, ਉਹ ਲੋਕ ਇਹ ਗੱਲ ਪੁੱਛਦੇ ਨੇਗੇ। ਤਾਂ ਕਰਕੇ ਮੈਂ ਸਾਂਝੀਵਾਲਤਾ ਦੀ ਬਾਪੂ ਜੀ ਗੱਲ ਕਰਨਗੇ, ਮੈਂ ਤਾਂ ਕਰਕੇ ਉਹ ਸਵਾਲ ਪੁੱਛਿਆ ਸੀ।
ਨਹੀਂ, ਅਸੀਂ ਤੁਹਾਨੂੰ ਇਹ ਕਹਿੰਦੇ ਵੀ ਸਾਡੇ ਨਾਲ 9 ਮਾਸ ਦਾ ਰਿਸ਼ਤਾ, ਦੂਜਾ ਲੇਬਰ ਤੇ ਕਿਸਾਨ ਇੱਕ ਇੱਕ ਹੈ। ਜੇ ਲੇਬਰ ਹੈ ਨਹੀਂ, ਕਿਸਾਨ ਹੈ ਨਹੀਂ, ਜੇ ਕਿਸਾਨ ਹੈ ਨਹੀਂ, ਲੇਬਰ ਹੈ ਨਹੀਂ। ਠੀਕ ਹੈ ਨਾ? ਵੀ ਅਸੀਂ ਪਿੰਡ 'ਚ ਜਦੋਂ ਵੀ ਅਨਾਊਂਸਮੈਂਟ ਕਰਦੇ ਆ ਨਾ, ਅਸੀਂ ਕਿਸਾਨ ਮਜ਼ਦੂਰ ਏਕਤਾ ਇਹ ਕਹਿੰਦੇ, ਕਿਸਾਨ ਮਜ਼ਦੂਰ ਏਕਤਾ, ਵੀ ਦੋਨਾਂ ਦਾ ਏਕਤਾ ਤਾਂ ਸਾਡੀ ਕੋਈ ਵੀ ਜੰਗ, ਕੋਈ ਵੀ ਸਾਡੀ ਜੰਗ ਨੂੰ ਹਰਾ ਨਹੀਂ ਸਕਦਾ ਗਾ। ਠੀਕ ਹੈ ਨਾ? ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਹੀ ਨਾਅਰਾ ਲਾ ਕੇ ਕਿਸਾਨ ਮਜ਼ਦੂਰ ਏਕਤਾ ਦਾ ਹੀ ਅਨਾਊਂਸਮੈਂਟ ਪਿੰਡ ਕਰਦੇ ਆ, ਭਾਈ ਚਲੋ ਫਲਾਣੇ ਥਾਂ ਧਰਨਾ ਲਾਉਣਾ, ਫਲਾਣੇ ਥਾਂ ਅਸੀਂ ਆਹ ਕਰਨਾ, ਉਹ ਸਾਡੇ ਨਾਲ ਤੁਰਦੇ ਆ।
ਜਿਹੜਾ ਨਹੁੰ ਮਾਸ ਦਾ ਰਿਸ਼ਤਾ ਵਾ ਮਜ਼ਦੂਰ ਦੇ ਨਾਲ, ਉਹ ਸਾਡੇ ਨਾਲ ਅੱਜ ਵੀ ਖੜਾ ਵਾ, ਅੱਜ ਵੀ ਸਾਡੇ ਨਾਲ ਤੁਰਦਾ ਵਾ। ਜਿਹੜਾ ਮਜ਼ਦੂਰ ਮੰਨ ਲਓ ਵੀ ਸਰਕਾਰੀ ਚੱਲਦਾ, ਸਰਕਾਰੀ ਦਾਇਰਿਆਂ ਦੇ ਵਿੱਚ ਚੱਲਦਾ, ਉਹ ਅੱਜ ਇਹ ਗੱਲ ਕਹਿੰਦੇ ਨੇ। ਜਿਹੜੇ ਅਸਲੀ ਮਜ਼ਦੂਰ ਨੇ ਸਾਡੇ ਨਾਲ ਚੱਲਦੇ ਨੇ, ਅੱਜ ਵੀ ਵੇਖੋ ਸਾਡੇ ਨਾਲ ਟਰਾਲੀਆਂ ਦੇ ਵਿੱਚ ਬੈਠੇ ਆ। ਅਸੀਂ ਕਿਉਂ ਕਹੀਏ ਵੀ ਸਾਡੇ ਨਾਲ ਮਜ਼ਦੂਰ ਬਰਖਲਾਫ ਚੱਲਦੇ? ਬਰਖਲਾਫ ਬਿਲਕੁਲ ਨਹੀਂ ਚੱਲਦੇ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ। ਨੌ ਮਾਸ ਦਾ ਰਿਸ਼ਤਾ ਸਾਡਾ।
ਤਾਂ ਦੇਖਿਆ ਜਾ ਸਕਦਾ ਕਿ ਮਜ਼ਦੂਰ ਜਥੇਬੰਦੀਆਂ ਨਾਲ ਵੀ ਸਾਂਝੀਵਾਲਤਾ ਦੀ ਗੱਲ ਆ, ਕਿਉਂਕਿ ਇਹ ਜਿਹੜਾ ਮੋਰਚਾ ਇਹ ਕਿਸੇ ਕਿਸਾਨ ਦਾ ਨਹੀਂ ਜਾਂ ਕਿਸੇ ਜਾਤ ਭਾਈਚਾਰੇ ਦਾ ਨਹੀਂ, ਇਹ ਕਿਸਾਨਾਂ ਦਾ ਮੋਰਚਾ, ਲੋਕਾਂ ਦਾ ਆਪਦਾ ਮੋਰਚਾ। ਜੇਕਰ ਕਿਸਾਨਾਂ ਨੂੰ MSP ਨਾ ਮਿਲੀ ਤਾਂ ਜਦੋਂ ਇਹਨਾਂ ਦੇ ਹੱਥ 'ਚ ਪੈਟਰੋਲ ਆਇਆ, ਇਹਨਾਂ ਨੇ ਪੈਟਰੋਲ ਦੇ ਰੇਟ ਰਾਤੋਂ ਰਾਤ ਵਧਾਤੇ ਸੀ ਨਾ। ਕਿਸਾਨਾਂ ਤੋਂ ਫ੍ਰੀ 'ਚ ਕਣਕਾਂ ਲੈ ਕੇ ਇਹਨਾਂ ਨੇ ਤੁਹਾਨੂੰ 5-500 ਰੁਪਏ ਦੀਆਂ ਵੇਚਣੀਆਂ ਨੇ।
ਮੁਰਦਾਬਾਦ, ਮੁਰਦਾਬਾਦ।
ਜਿਹੜੀ ਸਵਾਮੀਨਾਥ ਦੀ ਰਿਪੋਰਟ ਲਾਗੂ ਕਰਵਾਉਣ ਜਾ ਰਹੇ ਆ, ਉਹਦੇ ਵਿੱਚ ਅੱਜ ਮਜ਼ਦੂਰ ਦੀ ਜਿਹੜੀ ਦਿਹਾੜੀ 1000 ਰੁਪਈਆ ਹੋਊਗੀ, ਉਹਦੇ ਵਿੱਚ ਮਜ਼ਦੂਰ ਨੂੰ ਕਿਉਂ ਨਹੀਂ ਫਾਇਦਾ ਹੋਊਗਾ? ਮਜ਼ਦੂਰ ਦੇ ਨਾਲ ਵੀ ਖੜੇ ਆ। ਸਵਾਮੀਨਾਥ ਦੀ ਰਿਪੋਰਟ ਦੇ ਵਿੱਚ ਬਿਲਕੁਲ ਤੁਸੀਂ ਅੱਜ ਕੱਢ ਕੇ ਵੇਖਿਓ, ਉਹਦੇ 1000 ਰੁਪਈਆ ਜਿਹੜੀ ਮਜ਼ਦੂਰ ਦੀ ਦਿਹਾੜੀ ਮਿਲੂਗੀ। ਮਜ਼ਦੂਰ ਦੀ ਨਾਲ ਗੱਲ ਕਰਨ ਦੇ ਆ, ਆਪਣੀ ਇਕੱਲੀ ਕਿਸਾਨੀ ਦੀ ਗੱਲ ਨਹੀਂ ਕਰਦੇ ਜੀ।
ਤੇ ਇਹ ਸਾਂਝੀਵਾਲਤਾ ਦੀ ਗੱਲ ਕਿਸਾਨ ਅਕਸਰ ਕਰਦੇ ਨਜ਼ਰ ਆਉਂਦੇ ਨੇ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਵੀ ਜਦੋਂ MSP ਦੀ ਗੱਲ ਚੱਲੇ ਤਾਂ ਇਹਨਾਂ ਦੇ ਹੱਥ 'ਚ ਪੈਟਰੋਲ ਡੀਜ਼ਲ ਤੇ ਇਹਨਾਂ ਨੇ ਰਾਤੋਂ ਰਾਤ ਵਧਾਤੇ ਰੇਟ, ਤੇ ਜੇਕਰ ਇਹਨਾਂ ਨੇ MSP ਹਟਾਤੀ ਤਾਂ ਤੁਹਾਡੇ ਤੋਂ ਸਸਤੇ ਰੇਟ ਤੇ ਫਸਲਾਂ ਲੈ ਕੇ ਤੁਹਾਨੂੰ 5-500, 100-100 ਰੁਪਏ ਕਿਲੋ ਆਟਾ ਵੇਚਣਾ। ਤਾਂ ਜਿਹੜੇ ਮੇਰੇ ਵੀਰ ਘਰ ਬਹਿ ਕੇ ਕਮੈਂਟ ਮਾਰਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਮੋਰਚੇ ਤੇ ਆਉਣ, ਬਾਪੂ ਜੀ ਵਰਗਿਆਂ ਨਾਲ ਸਲਾਹ ਵਿਚਾਰ ਚਰਚਾ ਕਰਨ।